ਕੀ ਗੱਲ ਕੀ ਹੋਈ ਭਾਈ
ਭਾਜੀ ਕੀ ਹੋਇਆ ਕੀ ਸੀ ਕੀ ਗੱਲ ਕੀ ਹੋਈ ਸੀਗੀ
ਭਾਜੀ ਯਾਰ ਹਲੇ ਕੁਛ ਨਹੀਂ ਪਤਾ ਭਾਜੀ।
ਨਹੀਂ ਕੀ ਹੋਇਆ ਕੀ ਸੀ ਭਾਜੀ ਤੁਹਾਡੇ ਨਾਲ ਹੀ ਕੰਮ ਕਰਦੇ ਸੀ ਇਕੱਠੇ ਹੀ
ਅੱਛਾ ਲੜਕੇ ਦਾ ਕੀ ਨਾਮ ਸੀ ਭਾਈ ਤੁਹਾਡੇ ਅਹ, ਜਿਹੜਾ ਨਾਲ ਦਾ ਸਾਥੀ
ਹਾਂਜੀ ਹਾਂਜੀ ਭਾਜੀ।
ਤੇ ਨਾਲ ਲੜਕੇ ਦਾ ਨਾਮ ਕੀ ਹੈ
ਸੀ
ਸੰਦੀਪ ਕੁਮਾਰ ਭਾਜੀ।
ਕੀ ਕੋਈ ਗੋਲੀ ਗੋਲੀ ਵੱਜੀ ਸੀ ਅੰਦਰ
ਸੰਦੀਪ ਕੁਮਾਰ ਕਿੱਥੇ ਦਾ ਰਹਿਣ ਵਾਲਾ ਹਦੀਆਬਾਦ ਦਾ ਕੀ ਗੱਲ ਕੀ ਹੋਈ ਸੀਗੀ ਭਾਜੀ
ਭਾਜੀ ਹਦੀਆਬਾਦ ਦੇ। ਭਾਜੀ ਕੁਛ ਨਹੀਂ ਕਿਹਾ ਹਲੇ ਬਾਅਦ ਚੋਂ ਭਾਜੀ ਨਾ ਬਾਅਦ ਚੋਂ ਫਾਦਰ ਸਾਹਿਬ ਨਾਲ ਗੱਲ
ਵੈਸੇ ਗੋਲੀ ਵੱਜੀ ਸੀ ਅੰਦਰ
ਭਾਜੀ ਗੋਲੀ ਗੋਲੀ ਚੱਲੀ ਹੈ ਆਹ ਤੁਹਾਡਾ
ਕਰ ਲਿਓ।
ਕੀ ਹੋਈ ਹੈ ਜੀ
ਆਪਣਾ ਗੌਰਵ ਗੌਰਵ ਈਸਟਵੁੱਡ ਦੇ ਵਿੱਚ ਗੋਲੀ ਚੱਲੀ ਹੈ ਗੱਲਬਾਤ ਕਰਾਂਗੇ ਫਾਦਰ ਸਾਹਿਬ
ਯਾਰ ਵੀਰੇ ਮੈਨੂੰ ਕੁਝ ਨਹੀਂ ਪਤਾ ਲੱਗਾ ਹਲੇ ਮੈਂ ਵੀ ਉੱਪਰ ਹੀ ਗਿਆ ਸੀਗਾ ਮੈਨੂੰ ਕੁਝ ਪਤਾ ਹੀ ਨਹੀਂ ਲੱਗਾ ਹਲੇ ਕੁਝ ਵੀ ਜਾਣੀ
ਅੱਛਾ ਜੀ
ਕੀ ਤੁਹਾਡਾ ਲੜਕਾ ਇੱਥੇ ਬਾਉਂਸਰ ਹੈ ਜੀ ਜੀ ਕਿੰਨੇ ਸਮੇਂ ਤੋਂ ਸਰ ਇੱਥੇ ਈਸਟਵੁੱਡ 'ਚ ਕੰਮ ਕਰ ਰਿਹਾ
ਹਾਂਜੀ ਹਾਂਜੀ ਇਹ ਕਾਫੀ ਸਮੇਂ ਤੋਂ ਆ ਜੀ
ਅੱਛਾ ਕੀ ਨਾਮ ਕੀ ਲੜਕੇ ਦਾ ਕੀ ਨਾਮ ਕੀ ਸਰ ਲੜਕੇ ਦਾ
ਤੁਹਾਡੇ ਬੇਟੇ ਦਾ ਅੰਕਲ ਜੀ ਨਾਮ ਕੀ ਹੈ
ਕੀ ਨਾਮ ਕੀ
ਯਾਰ ਭਾਜੀ ਹਲੇ ਮੈਨੂੰ ਕੁਝ ਪਤਾ ਨਹੀਂ ਹੈਗਾ ਮੈਂ ਬਹੁਤ ਪਰੇਸ਼ਾਨ ਆ ਠੀਕ ਮੈਨੂੰ ਕੁਝ ਸਮਝ ਨਹੀਂ ਲੱਗੀ ਵੀ ਮੈਂ ਬਹੁਤ ਪਰੇਸ਼ਾਨ ਜਿਹਾ ਹਲੇ ਵੀਰੇ
ਜੀ ਕਿੰਨੀ ਇਹ ਇਹ ਬੱ- ਬੱਚਾ ਠੀਕ ਹੈ ਬੱਚਾ ਠੀਕ ਹੈ ਜੀ
ਭਾਈ ਬਾਅਦ ਚੋਂ ਭਾਈ ਬਾਅਦ
ਮੇਰਾ ਨਾ ਦਿਮਾਗ ਅਹ, ਬਹੁਤ ਪਰੇਸ਼ਾਨ ਆ ਹਲੇ ਵੀਰੇ ਇੱਕ ਮਿੰਟ ਇੱਕ ਮਿੰਟ ਮਾੜਾ ਪਿੱਛੇ ਨੂੰ ਕਰਿਓ ਕੁਛ
ਬੱਚਾ ਠੀਕ ਹੈ ਉਹਦਾ ਬੱਚਾ ਠੀਕ ਹੈ ਉਹਦਾ ਬੱਚਾ ਠੀਕ ਹੈ ਜੀ ਉਹਦਾ
ਹਾਂਜੀ ਕੀ ਮਾਮਲਾ ਕੀ ਹੈ ਅੰਦਰ ਜਿਹੜਾ ਬੌਂਸਰ ਨਾਲ ਕੋਈ ਗੱਲਬਾਤ
ਮਾੜਾ
ਅੰਦਰ ਹੈਗੀ ਅਫਸਰ ਆਪਣੇ ਕੋਲ।
ਨਹੀਂ ਕਿੰਨੀ ਕੋਈ ਗੋਲੀ ਗੋਲੀ ਚੱਲੀ ਕੋਈ ਤੇ
ਗੋਲੀ ਚੱਲੀ ਤਾਂ ਹੈਗੀ ਇੱਥੇ ਗੋਲੀ ਵਾਰ ਗਈ ਆ ਬਟ ਵੈਰੀਫਾਈ ਕਰਨ ਦੇ ਆ
ਸਰ ਕੀ ਕਾਰਨ ਕੀ ਸਾਹਮ- ਅਹ ਆਇਆ ਸਾਹਮਣੇ ਗੋਲੀ ਚੱਲਣ ਦਾ
ਕੋਈ ਪੁਰਾਣਾ ਵਰਕਰ ਸੀਗਾ ਜੀ ਉਹਨਾਂ ਦੇ ਤੇ ਉਹਦੇ ਨਾਲ ਕੋਈ ਬਹਿਸਬਾਜ਼ੀ ਹੋਈ ਹੈ ਇੱਥੇ
ਜੀ
ਕਹਿੰਦੇ ਪੁਰਾਣੀ ਲਾਗ ਡਾਕ ਸੀਗੀ ਉਹਨੇ ਕਹਿੰਦੇ ਪਹਿਲੇ ਵੀ ਲੜਾਈ ਹੋਈ ਸੀ
ਉੱਥੇ ਕੋਈ ਵਰਕਰ ਸੀਗਾ ਪਹਿਲਾਂ ਉੱਥੇ ਕਰਕੇ ਹੋਈ ਹੈ।
ਇਹ ਬੌਂਸਰ
ਪਰ ਸਾਹਮਣੇ ਤੋਂ ਗੱਲ ਜਿਹੜੀ
ਕਿਹਨਾਂ ਨਾਲ ਹੋਈ ਹੈ
ਬੌਂਸਰ ਹੀ ਸੀਗਾ ਉਹ ਵੀ ਲੜਕਾ
ਆ ਰਹੀ ਹੈ ਉਹ 3 ਮਹੀਨੇ ਪੁਰਾਣੀ ਕੋਈ ਰੰਜਿਸ਼ ਹੈ ਜਿਹੜੀ ਜਿਸ ਬਾਰੇ ਗੱਲਬਾਤ ਆ ਰਹੀ ਹੈ ਸਾਹਮਣੇ।
ਨਹੀਂ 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 ਕੋਈ ਪੁਰਾਣੀ ਇੰਨੀ ਵੀ ਨਹੀਂ ਥੋੜੀ ਜਿਹੀ ਗੱਲ ਦੀ ਹੈ
ਤੇ ਸਰ ਜਿਹੜੀ ਗੋਲੀ ਲੱਗੀ ਬੌਂਸਰ ਤੇ ਲੱਗੀ ਹੈ
ਮੌਨਸਰ ਦੇ ਲੱਗੀ ਸੰਦੀਪ ਕੁਮਾਰ ਦੇ ਪੱਟ ਤੇ ਲੱਗੀ
ਸਰ ਹਾਲਤ ਕਿੱਦਾਂ ਉਹਦੀ
ਕਿੰਨੀ ਕਿੰਨੀ ਕੁ ਉਮਰ ਹੈ ਜੀ ਉਹਦੀ?
35 ਸਾਲ ਦੀ ਹੋਈ
35 ਕੁ ਸਾਲ ਉਮਰ ਹੈ ਸਰ ਹਾਲਤ ਕਿੱਦਾਂ ਹੈ ਉਹਦੀ?
ਠੀਕ ਆ ਫਿਰ
ਇਹ ਕੀ ਜਗ੍ਹਾ ਦੇ ਵਿੱਚ ਗੋਲੀ ਚੱਲੀ ਹੈ
ਆਹ ਸਾਈਕਲ ਸਟੈਂਡ ਤੇ ਆ ਜੀ
ਕੀ ਜਗ੍ਹਾ ਦਾ ਨਾਮ ਕੀ ਹੈ
ਇਹ ਕਿਦਾਂ ਮੂੰਹ ਲੱਗੀ ਕਰੇ ਨਾ
ਈਸਟਵੁੱਡ ਅੱਛਾ ਜੀ
ਜੀ
ਤੇ ਸਰ ਬੰਦੇ ਹਮਲਾਵਰ ਕਾਹ ਚ ਆਏ ਸੀਗੇ
ਕਾਰ ਤੇ ਆਏ ਨੇ ਕਾਰ i20 ਕਾਰ ਆ ਲੈਦੇ ਆ ਹੁਣ
ਕਿਹੜੀ ਕਿਹੜੀ ਕਾਰ ਸੀ ਪਤਾ ਲੱਗਾ ਸਰ
ਕੋਈ ਸੀਸੀਟੀਵੀ ਆਈ ਸਾਹਮਣੇ ਸਰ
ਤੇ ਸਰ ਇੰਨੀ
ਸੀਸੀ ਫੁਟੇਜ ਚੈੱਕ ਕਰ ਰਹੇ ਆ ਉੱਪਰ ਉੱਪਰ
ਤੇ ਸਰ ਇੰਨੀ ਸਿਕਿਉਰ
ਚਲਾਨ ਵਾਲਾ ਗੋਲੀ ਕੌਣ ਸੀਗਾ ਕੀ ਨਾਮ ਹੈ ਉਹਨਾਂ ਦਾ
ਨਹੀਂ ਅਜੇ ਨਹੀਂ ਪਤਾ ਲੱਗਾ ਵੈਰੀਫਾਈ ਕਰਦੇ
ਸਰ ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਪਿਸਟਲ ਕਿੱਦਾਂ ਗਈ ਅੰਦਰ
ਕਿੰਨੇ ਵਜੇ ਦੀ ਘਟਨਾ ਹੈ ਸਰ ਘਟਨਾ ਕਿੰਨੇ ਕੁ ਵਜੇ ਦੀ ਹੈ ਤੁਹਾਨੂੰ ਇਨਫੋਰਮੇਸ਼ਨ ਕਿੰਨੇ ਵਜੇ ਮਿਲੀ ਹੈ
ਦੇਖੋ ਜੀ ਜਿੱਦਾਂ ਤੁਸੀਂ ਆਏ ਹੋ ਮੈਂ ਵੀ ਇਸੇ ਤਰ੍ਹਾਂ ਇਨਫੋਰਮੇਸ਼ਨ ਮਿਲੀ ਤੇ ਆਇਆ ਬਾਕੀ ਵੈਰੀਫਾਈ ਕਰ ਹੋ ਗਿਆ ਡੇਢ ਘੰਟਾ ਹੋ ਗਿਆ
ਕਿੰਨੀ ਕੁ ਦੇਰ ਹੋ ਗਈ ਤੁਹਾਨੂੰ ਆਏ ਕਿੰਨੀ ਦੇਰ ਹੋ ਗਈ ਹੈ ਡੇਢ ਘੰਟੇ
ਸਰ ਇੱਕ ਸਵਾਲ ਹੈ ਇੰਸਟੀਚਿਊਟ ਇੰਨਾ ਚੱਲਦਾ ਇੱਥੇ ਲੋਕ ਪਰਿਵਾਰਾਂ ਨਾਲ ਆਉਂਦੇ ਫੈਮਲੀਆਂ ਨਾਲ ਆਉਂਦੇ ਆ ਪਰ
ਬੇਟਾ
ਹੂੰ ਹੂੰ।
ਇੱਥੇ ਕੋਈ ਸਿਕਿਉਰਿਟੀ ਪਰਪਸ ਨਹੀਂ ਹੈਗਾ ਕਿਵੇਂ ਸਮਝਦੇ ਇਸ ਚੀਜ਼ ਨੂੰ ਕਿ ਅੰਦਰ ਹੀ ਗੋਲੀ ਚੱਲ
ਇੱਧਰ ਕਰੋ
ਕੋਈ ਪਰ ਉਹਦਾ ਹੈਗਾ ਉਹ ਸਾਈਕਲ ਸਟੈਂਡ ਤੇ ਚੱਲੀ ਇੱਧਰਲੇ ਬੰਨੇ ਨਹੀਂ ਚੱਲੀ ਉਹ ਪਿਛਲੇ ਬੰਨੇ
ਜਾਣੀ ਪਰ ਨਹੀਂ ਸਰ ਅੰਦਰ ਉਹ ਗਏ ਤਾਂ ਇੱਧਰ ਹੀ ਹੋਣਗੇ ਨਾ ਜਿੱਥੇ ਨਾ ਚੱਲੀ ਤਾਂ ਅੰਦਰ ਆ ਕਿਤੇ ਨਾ ਲੋਕਾਂ 'ਚ ਡਰ ਪੈਦਾ ਹੁੰਦਾ ਜੀ
ਦੇਖੋ ਵੀ ਵੈਰੀਫਾਈ ਕਰ ਰਹੇ ਆ ਜੇ ਕਰ ਰਿਹਾ ਸਭ ਤੋਂ ਪਹਿਲਾਂ ਤੁਹਾਡੇ
ਜੇ ਲਾਅ ਐਂਡ ਆਰਡਰ ਦੇ ਵੀ ਵੱਡੇ ਸਵਾਲ ਖੜੇ ਹੁੰਦੇ ਆ।
ਹਾਂਜੀ ਕਰਦੇ ਆ ਜੀ ਸ਼ੇਅਰ ਕਰਦੇ ਆ ਤੁਹਾਡੇ ਨਾਲ ਜੋ ਪਤਾ ਲੱਗਦਾ ਤਾਂ ਅਸੀਂ ਰੇਟ ਕਰਨ ਚੱਲੇ ਜੀ
ਸੀਸੀਟੀਵੀ ਖੰਗਾਲ ਰਹੇ ਨੇ ਤੇ
ਤੇ ਉਸ ਲੜਕੇ ਦਾ ਪਤਾ ਲੱਗਾ ਕਿੱਥੇ ਦਾਖਲ ਆ ਉਹ ਲੜਕਾ ਅੱਛਾ ਜੀ
ਹਾਂਜੀ ਹਾਂਜੀ ਜੌਲ ਹਸਪੀਟਲ ਆ ਦਾਖਲ
ਸਰ ਖੋਲ ਵਗੈਰਾ ਮਿਲ ਗਿਆ ਪਤਾ ਗੋਲੀ ਦਾ
ਹਾਂਜੀ ਹਾਂਜੀ ਕੋਲ ਇੱਕੋ ਹੀ ਕੋਲ ਹੈ ਇੱਕੋ ਇੱਕ ਗੋਲੀ ਲੱਗੀ
ਕਿੰਨੇ ਖੋਲ ਸਰ ਬਰਾਮਦ ਹੋਏ ਇੱਕ ਖੋਲ ਬਰਾਮਦ ਹੋਇਆ
ਇੱਕੋ ਗੋਲੀ ਚੱਲੀ ਹੈ
ਇੱਕੋ ਹੀ
ਇਹ ਸਰ ਇਹ ਲੜਕਾ ਰਹਿਣ ਵਾਲਾ ਕਿੱਥੇ ਦਾ ਜੀ
ਇੱਕ ਕਿੱਥੇ ਤੇ ਸਿਰਫ ਲੱਗੀ ਹੈ।
ਜਿਹਦੇ ਲੱਗੀ ਹੈ ਜੀ, ਹਦੀਆਬਾਦ ਦਾ ਤੁਹਾਡੇ ਦਾ ਜੀ।
ਜ਼ਹਰੀਆਬਾਦ ਦਾ ਰਹਿਣ ਵਾਲਾ ਕੀ ਰੰਜਿਸ਼ ਕੀ ਦੱ- ਦੱਸੀ ਉਹਨੇ
ਹਾਂਜੀ ਕੋਈ ਰੰਜਿਸ਼ ਨਹੀਂ ਇੱਥੇ ਸਰਵਿਸ ਕਰਦਾ ਸੀ ਔਰ ਆਪਸ ਵਿੱਚ ਕੋਈ ਮਾੜੀ ਮੋਟੀ ਬਹਿਸ ਹੋਈ ਉਹਨਾਂ ਦੀ ਆਪਸ ਵਿੱਚ ਬਾਕੀ
ਜੀ
ਸਰ ਕਿੰਨੇ ਰਾਉਂਡ ਫਾਇਰ ਹੋਏ ਆ?
ਇੱਕ ਕਰਾਉਣ ਦਾ
ਉਹਦੇ ਕਿੱਥੇ ਲੱਗੀ ਕਿੱਥੇ ਗੋਲੀ?
ਸਰ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਕਾਰਨ ਹੁਣ ਮਿਲਾਂਗੇ ਤਾਂ ਤਾਂ ਹੀ ਚੱਲਿਆ ਸਟੇਟਮੈਂਟ ਲੈਣ ਚੱਲਿਆ ਮੈਂ ਦੇਖਦਾ ਕੀ ਕਰਦਾ ਥੈਂਕ ਯੂ.
ਠੀਕ ਹੈ।